ਓਏ, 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 ਗੁਰਬਖਸ਼ ਓਏ, ਉਰੇ ਦਾ।
ਮੁਰਦਾਬਾਦ, ਮੁਰਦਾਬਾਦ।
ਗੱਲ ਨਹੀਂ ਸੁਣਦੇ, ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇੱਕ ਹੱਥ ਖੜ੍ਹੇ ਕਰੋ।
ਮੁਰਦਾਬਾਦ, ਮੁਰਦਾਬਾਦ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਵਾਟਰ ਸਪਲਾਈ ਸੀਵਰੇਜ ਬੋਰਡ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਊਟਸੋਰਸ ਮੁਲਾਜ਼ਮ ਰੈਗੂਲਰ ਕਰੋ।
ਰੈਗੂਲਰ ਕਰੋ, ਰੈਗੂਲਰ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚੱਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਆਊਟਸੋਰਸ ਮੁਲਾਜ਼ਮ ਰੈਗੂਲਰ ਕਰੋ।
ਰੈਗੂਲਰ ਕਰੋ, ਰੈਗੂਲਰ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੱਕੀ ਭਰਤੀ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਆਊਟਸੋਰਸ ਵਰਕਰ ਯੂਨੀਅਨ ਵੱਲੋਂ ਜੋ 10 ਜੂਨ ਤੋਂ ਸੀਵਰੇਜ ਬੋਰਡ ਦੇ ਕੱਚੇ ਕਾਮਿਆਂ ਦੀ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਹੈ, ਉਹ ਅੱਜ 24ਵੇਂ ਦਿਨ ਸ਼ਾਮਲ ਹੋ ਚੁੱਕੀ ਹੈ। ਔਰ ਜਿਹੜਾ ਅਸੀਂ ਸੰਗਰੂਰ ਦੇ ਵਿੱਚ 4 ਜੁਲਾਈ ਦਾ ਝੰਡਾ ਮਾਰਚ ਰੱਖਿਆ ਹੋਇਆ ਸੀ ਪੰਜਾਬ ਪੱਧਰੀ ਪ੍ਰੋਗਰਾਮ ਦੇ ਉਲੀਕੇ ਪ੍ਰੋਗਰਾਮ ਤਹਿਤ, ਉਸ ਨੂੰ ਅਸੀਂ 10 ਤਰੀਕ ਤੱਕ ਡਿਲੇ ਕਰ ਰਹੇ ਹਾਂ, ਕਿਉਂਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਸਵੇਰ ਤੋਂ ਹੀ ਸੀਆਈਡੀ ਵੱਲੋਂ, ਪ੍ਰਸ਼ਾਸਨ ਵੱਲੋਂ ਜ਼ੋਰ ਲੱਗਿਆ ਹੋਇਆ ਸੀ ਕਿ ਸੰਗਰੂਰ ਦੇ ਵਿੱਚ ਝੰਡਾ ਮਾਰਚ ਜਿਹੜਾ ਨਾ ਕੀਤਾ ਜਾਵੇ, ਤੇ ਸਰਕਾਰ ਵੱਲੋਂ ਸਾਨੂੰ ਜਿਹੜੀ 9 ਤਰੀਕ ਦੀ ਹੈ ਸਬ ਕਮੇਟੀ ਦੇ ਨਾਲ ਮੀਟਿੰਗ ਕਰਵਾਈ ਜਾ ਰਹੀ ਹੈ। ਜੇਕਰ ਇਹਨਾਂ ਸੀਵਰੇਜ ਬੋਰਡ ਦੇ ਕੱਚੇ ਕਾਮਿਆਂ ਦੇ ਲਈ 9 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਪੁਖਤਾ ਹੱਲ ਨਹੀਂ ਨਿਕਲਦਾ, ਸਾਨੂੰ ਮਹਿਕਮੇ ਦੇ ਵਿੱਚ ਮਰਜ ਕਰਕੇ ਸਾਡੀ ਤਨਖਾਹ ਜਿਹੜੀ 1948 ਐਕਟ ਦੇ ਤਹਿਤ 35 ਤੇ 40 ਹਜ਼ਾਰ ਦੇ ਵਿੱਚ ਵਿੱਚ ਨਹੀਂ ਕੀਤੀ ਜਾਂਦੀ, ਤਾਂ ਜਿਹੜਾ 11 ਤਰੀਕ ਨੂੰ ਅਸੀਂ ਤਿੱਖੇ ਤੋਂ ਤਿੱਖਾ ਸੰਘਰਸ਼ ਕਰਾਂਗੇ। ਔਰ ਇਹ ਸਰਕਾਰ ਨੂੰ ਚੇਤਾਵਨੀ ਵੀ ਹੈ, ਬੇਨਤੀ ਵੀ ਹੈ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹ ਕੱਚੇ ਮੁਲਾਜ਼ਮ ਆ ਜਿਹੜਾ ਕੱਚੇ ਹੋਣ ਦਾ 300 ਰੁਪਏ ਦਾ ਸੰਤਾਪ ਹੈ ਹੰਢਾ ਰਹੇ ਨੇ। ਸੋ ਹੁਣ ਸਾਡੇ ਆਗੂ ਸਾਹਿਬਾਨਾਂ ਵੱਲੋਂ ਵੀ, ਪ੍ਰਧਾਨ ਜੀ ਵੀ ਦੱਸ ਕੇ ਗਏ ਆ ਕਿ ਹੁਣ ਜਿਹੜਾ ਇਹ ਸੰਤਾਪ ਹੈ, 300 ਰੁਪਏ ਦਾ ਸੰਤਾਪ ਹੈ ਜਿਹੜਾ, ਹੁਣ ਨਹੀਂ ਹੰਢਾਵਾਂਗੇ ਅਸੀਂ। ਆਰ ਪਾਰ ਦੀ ਜਿਹੜੀ ਲੜਾਈ ਹੁਣ ਅਸੀਂ ਸ਼ੁਰੂ ਕੀਤੀ ਹੋਈ ਹੈ। ਮੀਟਿੰਗ ਦੇ ਵਿੱਚ ਵੀ ਜਿਹੜੀ ਸਬ ਕਮੇਟੀ ਦੇ ਨਾਲ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਵੀ ਅਸੀਂ 10 ਤੋਂ 15 ਦਿਨਾਂ ਦਾ ਸਮਾਂ ਜਿਹੜਾ ਅਸੀਂ ਸਰਕਾਰ ਨੂੰ ਦੇਣਾ ਹੈ। 10 ਤੋਂ 15 ਦਿਨਾਂ ਦੇ ਵਿੱਚ ਵਿੱਚ ਹੀ ਅਸੀਂ ਦੁਬਾਰਾ ਤੋਂ ਫੇਰ ਹੈ ਜਿਹੜਾ ਉਹ ਸੰਘਰਸ਼ ਸ਼ੁਰੂ ਕਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਆਊਟਸੋਰਸ ਵਰਕਰ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ ਵਿੱਚ ਸੀਵਰੇਜ ਬੋਰਡ ਦੇ ਕੱਚੇ ਕਾਮਿਆਂ ਦੇ ਲਈ ਧਰਨਾ ਲੱਗਿਆ ਹੋਇਆ ਹੈ, ਉਹਨਾਂ ਨੂੰ ਪੱਕੇ ਕਰਾਉਣ ਵਾਸਤੇ।
ਤੇ ਕੱਲ ਦਾ ਜਿਹੜਾ ਸੰਗਰੂਰ ਦੇ ਵਿੱਚ ਝੰਡਾ ਮਾਰਚ ਕਰਨ ਜਾ ਰਹੇ ਸੀਗੇ, ਉਸ ਨੂੰ ਸਰਕਾਰ, ਉਸ ਦੇ ਦਬਦਬੇ ਨੂੰ ਦੇਖਦੇ ਹੋਏ ਸਰਕਾਰ ਨੇ ਸਾਨੂੰ ਮੀਟਿੰਗ ਦਿੱਤੀ ਹੈ, ਜਿਹੜੀ ਕਿ ਸਬ ਕਮੇਟੀ ਦੇ ਨਾਲ ਹੋਣੀ ਹੈ, ਜਿਹਦੇ ਵਿੱਚ ਵਿੱਤ ਮੰਤਰੀ ਜੀ ਸਾਡੇ ਚੀਮਾ ਸਾਹਿਬ ਤੇ ਮੰਤਰੀ ਸਾਹਿਬ ਅਮਨ ਅਰੋੜਾ ਜੀ ਤੇ ਇੱਕ ਮੰਤਰੀ ਸਾਹਿਬ ਸਾਡੇ ਹੋਰ ਹੈ ਤੀਜੇ, ਮੈਂ ਨਾਮ ਉਹਨਾਂ ਦਾ ਵਿਸਰ ਗਿਆ, ਉਹਨਾਂ ਦੇ ਨਾਲ ਜਿਹੜੀ ਸਾਡੀ ਮੀਟਿੰਗ ਹੈ ਉਹ ਕੱਲ ਨੂੰ ਚੰਡੀਗੜ੍ਹ ਦੇ ਵਿੱਚ ਹੋਣੀ ਹੈ 9 ਤਰੀਕ ਨੂੰ। ਜਿਹੜੀ 9 ਤਰੀਕ ਦੀ ਮੀਟਿੰਗ ਮਿਲੀ ਹੈ, ਉਸ ਮੀਟਿੰਗ ਦੇ ਵਿੱਚ ਜੇਕਰ ਸਰਕਾਰ ਇਹਨਾਂ ਕੱਚੇ ਮੁਲਾਜ਼ਮਾਂ ਲਈ ਕੁਝ ਲੈ ਕੇ ਆਉਂਦੀ ਹੈ, ਵਧੀਆ ਕੋਈ ਹੱਲ ਆ ਜਿਹੜਾ ਕੱਢ ਕੇ ਲੈ ਕੇ ਆਉਂਦੀ ਹੈ ਤਾਂ ਠੀਕ ਹੈ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ 11 ਤਰੀਕ ਨੂੰ ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਸੀਵਰੇਜ ਦੀਆਂ ਮੋਟਰਾਂ ਬੰਦ ਕਰਕੇ ਜਿਹੜਾ ਕਿ ਸੰਘਰਸ਼ ਹੈ ਇਹ ਤੇਜ਼ ਕੀਤਾ ਜਾਊਗਾ। ਜੇਕਰ ਸਰਕਾਰ ਸਾਡੇ ਲਈ ਕੁਝ ਲੈ ਕੇ ਆਉਂਦੀ ਹੈ ਤਾਂ ਅਸੀਂ ਆਪਦੇ ਕੰਮਾਂ ਤੇ ਆਉਣ ਨੂੰ ਤਿਆਰ ਹਾਂ। ਤੇ ਜਿਹੜਾ ਕੱਲ ਦਾ ਝੰਡਾ ਮਾਰਚ ਅਸੀਂ ਸੰਗਰੂਰ ਦੇ ਵਿੱਚ ਕਰਨ ਜਾ ਰਹੇ ਸੀਗੇ, ਉਹ ਅਸੀਂ ਮੁਲਤਵੀ ਕਰਦੇ ਹਾਂ। ਉਹ ਝੰਡਾ ਮਾਰਚ ਅਸੀਂ ਨਹੀਂ ਕਰਾਂਗੇ, ਕਿਉਂਕਿ 9 ਜੁਲਾਈ ਦੀ ਜਿਹੜੀ ਮੀਟਿੰਗ ਉਹ ਮੰਤਰੀ ਸਾਹਿਬ ਦੇ ਨਾਲ ਸਾਡੀ ਸਬ ਕਮੇਟੀ ਦੇ ਨਾਲ ਨਿਕਲੀ ਹੈ, ਉਸ ਮੀਟਿੰਗ ਦੇ ਵਿੱਚ ਸਰਕਾਰ ਸਾਡੇ ਲਈ ਚੰਗਾ ਫੈਸਲਾ ਲੈ ਕੇ ਆਵੇ, ਇਹ ਸਰਕਾਰ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਜੇਕਰ ਸਰਕਾਰ ਸਾਡੇ ਸੀਵਰੇਜ ਬੋਰਡ ਦੇ ਕੱਚੇ ਕਾਮਿਆਂ ਵਾਸਤੇ ਕੋਈ ਚੰਗਾ ਫੈਸਲਾ ਨਹੀਂ ਲੈ ਕੇ ਆਊਗੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੈ ਜਿਹੜਾ ਉਹ ਹੋਰ ਤੇਜ਼ ਕੀਤਾ ਜਾਊਗਾ।